ਸਰਦਾਰ ਕੁਲਬੀਰ ਸਿੰਘ ਜੀ ਤੁਹਾਨੂੰ 5 ਮਿੰਟ ਵਾਸਤੇ ਸੰਬੋਧਨ ਕਰਨਗੇ। ਸਰਦਾਰ ਕੁਲਬੀਰ ਸਿੰਘ ਜੀ ਜ਼ੀਰਾ ਤੁਹਾਨੂੰ 5 ਮਿੰਟ ਵਾਸਤੇ ਸੰਬੋਧਨ ਕਰਨਗੇ।
ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੱਤੇਗਾ ਵੀ ਜਿੱਤੇਗਾ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਮੇਰੇ ਹਿਸਾਬ ਨਾਲ ਕੋਈ ਲੀਡਰ ਜਿੱਤ ਕੇ ਚਲਾ ਗਿਆ, ਤੁਹਾਡਾ ਫੋਨ ਵੀ ਨਹੀਂ ਕਿਸੇ ਨੇ ਚੁੱਕਿਆ। ਔਰ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਜਦੋਂ ਦੇ ਆਏ ਨੇ, ਜਦੋਂ ਦਾ ਰਾਹੁਲ ਗਾਂਧੀ ਜੀ ਨੇ ਤੁਹਾਡੇ 'ਚ ਭੇਜਿਆ, ਤਾਂ ਮੈਂ ਜਿੱਥੇ ਜਾਣਾ ਉੱਥੇ ਇਹ ਗੱਲ ਸੁਣਨ ਨੂੰ ਮਿਲਦੀ ਆ। ਹਰੇਕ ਗੱਲ ਇਹ ਬੰਦਾ ਕਹਿੰਦਾ ਕਿ ਯਾਰ, ਜੇ ਜਸਬੀਰ ਸਿੰਘ ਗਿੱਲ ਨੂੰ, ਡਿੰਪਾ ਜੀ ਨੂੰ ਫੋਨ ਲਾ ਲਿਆ ਤਾਂ ਕਿਤੇ ਬੈਠੇ ਆ, ਨਹੀਂ ਚੱਕ ਸਕੇ, ਤਾਂ ਕਹਿੰਦੇ ਜਸਬੀਰ ਸਿੰਘ ਗਿੱਲ ਡਿੰਪਾ ਜੀ ਦੀ ਬੈਕ ਕਾਲ ਆਈ ਆ। ਔਰ ਮੈਂ ਤਾਂ ਇਹ ਗੱਲ ਕਹਾਂਗਾ, ਵਾਰਡ ਨੰਬਰ 19 ਵਾਲਿਓ, ਇੱਕ ਵਧੀਆ ਡਾਕਟਰ ਮਿਲਿਆ ਹੈ। ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। Indian National Congress! Indian National Congress! ਤਰਲੋਕ ਬੂਰੀ ਜੀ ਜਿੰਦਾਬਾਦ! ਹੀਰਾ ਪ੍ਰਧਾਨ ਜੀ ਜਿੰਦਾਬਾਦ! ਸ਼ਿਵਾਨੀ ਮੈਡਮ, ਚਾਚੀ ਚਰਨਜੀਤ ਜੀ ਜਿੰਦਾਬਾਦ! ਜਸਬੀਰ ਸਿੰਘ ਜੀ ਡਿੰਪਾ ਜਿੰਦਾਬਾਦ! ਜਸਬੀਰ ਸਿੰਘ ਜੀ ਡਿੰਪਾ।
ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਅੱਜ ਕੱਲ੍ਹ ਨਸ਼ੇ ਕਰ ਰਹੇ ਨੇ, ਉਹਨਾਂ ਨੂੰ ਪਤਾ, ਜਿਨ੍ਹਾਂ ਭੈਣਾਂ ਦੇ ਵੀਰ ਜਾ ਰਹੇ ਨੇ ਨਸ਼ਾ ਲਾ ਕੇ। ਸਾਥੀਓ, ਆਪਾਂ ਕਹਿੰਦੇ ਤਾਂ ਜ਼ਰੂਰ ਹਾਂ ਕਿ ਨਸ਼ਾ ਜਿਹੜਾ ਨਸ਼ਾ ਪਾਕਿਸਤਾਨ ਤੋਂ ਆ ਰਿਹਾ। ਸਾਥੀਓ, ਮੈਂ ਇਹ ਗੱਲ ਤੁਹਾਡੇ ਧਿਆਨ 'ਚ ਦਿਵਾਉਣੀ ਚਾਹੁੰਦਾ ਕਿ ਨਸ਼ਾ ਤੇ ਪਾਕਿਸਤਾਨ ਤੋਂ ਆਪਾਂ ਕਹਿੰਦੇ ਸਮੈਕ ਆ ਰਹੀ ਆ, ਹੀਰੋਇਨ ਆ ਰਹੀ ਆ, ਸਾਥੀਓ, ਟੀਕੇ, ਸਰਿੰਜਾਂ, ਗੋਲੀਆਂ ਕਿੱਥੋਂ ਆ ਰਹੀਆਂ ਨੇ? ਇਹ ਸਰਕਾਰ ਨੇ ਦੇ ਰਹੀ ਆ ਲੋਕਾਂ ਨੂੰ। ਸਾਥੀਓ, ਮੌਤਾਂ ਹੋ ਰਹੀਆਂ ਲੋਕਾਂ ਦੀਆਂ ਟੀਕੇ ਲਾ ਕੇ। ਸਮੈਕ ਪੀ ਕੇ ਤੇ ਕੋਈ ਘੱਟ ਮੌਤ ਹੁੰਦੀ ਆ? ਟੀਕੇ ਨਸ਼ੇ ਵਾਲੇ ਲਾ ਕੇ ਲੋਕਾਂ ਦੀ ਮੌਤ ਹੋ ਰਹੀ ਆ। ਸਾਰਾ ਪੰਜਾਬ 'ਚ ਨਸ਼ਾ ਚੱਲ ਰਿਹਾ ਏ। ਇਸ ਕਰਕੇ ਮੈਂ ਸਾਥੀਓ ਤੁਹਾਨੂੰ ਇਹ ਬੇਨਤੀ ਕਰਦਾ ਕਿ ਆਪਣਾ ਆਉਣ ਵਾਲਾ ਸਮਾਂ ਜਿਹੜਾ ਗਵਾ ਨਾ ਲਿਓ ਤਾਂ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਕਾਂਗਰਸ ਪਾਰਟੀ।
ਜਿੱਤੇਗਾ ਬਈ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ। ਹੱਥ ਤੇ ਮੋਹਰਾਂ ਲਾਉਣੀਆਂ ਠੱਪ ਠੱਪ। 21 ਤਰੀਕ ਨੂੰ ਭੁੱਲਣਾ ਨਹੀਂ ਮੇਰੇ ਵੀਰ ਜੀ।
ਜਿੱਤੇਗਾ ਬਈ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ।
ਥਾਂ ਤੇ ਖਲੋਇਆ ਕਰੋ ਅੱਗੇ ਜਾ ਕੇ। ਵਧੀਆ ਖਿੱਚੇ।
ਚੱਕੀ ਲੱਗੇ ਕਹਿ ਗਿਆ ਸੀ।
ਬਲਬੀਰ ਸਿੰਘ ਜੀਰਾ ਜਿੰਦਾਬਾਦ!
ਮਿਹਰਬਾਨੀ, ਮਿਹਰਬਾਨੀ।
ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਪੰਜੇ ਵਾਲਾ ਜਿੱਤੇਗਾ, ਟੁੱਟ ਗਿਆ। ਕਾਂਗਰਸ ਪਾਰਟੀ ਜਿੰਦਾਬਾਦ। ਕਾਕਾ ਪ੍ਰਧਾਨ ਜਿੰਦਾਬਾਦ। ਕਾਕੂ ਪ੍ਰਧਾਨ ਜਿੰਦਾਬਾਦ। ਕਾਕੂ ਪ੍ਰਧਾਨ ਜਿੰਦਾਬਾਦ।
ਨੇਤਾ ਤੁਹਾਡੇ ਲਈ ਖਿਲਾਰਿਆ ਗਿਆ, ਬਿਲਕੁਲ ਇਮਾਨਦਾਰ ਤੇ ਵਧੀਆ ਤੇ ਤੁਹਾਡੇ ਪਿੰਡ ਦਾ ਵਸਨੀਕ। ਦੂਜੀ ਗੱਲ, ਕਿਤੇ ਵੀ ਸੁਹਾਨੀ ਭਗਤ ਜੀ ਦਾ ਬਹੁਤ ਬਹੁਤ ਧੰਨਵਾਦ ਸਾਡੇ ਵਿੱਚ ਹਾਜ਼ਰੀ ਲਵਾਉਣ ਦਾ, ਦਿਲੋਂ ਧੰਨਵਾਦ ਹੈ। ਬਹੁਤ ਮਿਹਨਤ ਕਰਦੇ ਨੇ ਇਹ ਸਾਡੇ ਵਾਸਤੇ ਤੇ ਕਾਂਗਰਸ ਪਾਰਟੀ ਵਾਸਤੇ ਜਿਨ੍ਹਾਂ ਨੂੰ ਆਪਾਂ ਖਿਲਾਰਿਆ ਗਿਆ ਵਾ, ਬਹੁਤ ਹੀ ਇਮਾਨਦਾਰ ਤੇ ਵਧੀਆ ਇਨਸਾਨ ਨੇ।
ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। ਵਾਰਡ ਨੰਬਰ 19 ਤੋਂ ਕਾਂਗਰਸ ਦੇ ਉਮੀਦਵਾਰ।
ਭਾਈ ਜੀ, ਗੈਪ ਰੱਖੋ, ਤੁਸੀਂ ਗੈਪ ਰੱਖੋ।
ਕਾਂਗਰਸ ਪਾਰਟੀ। ਚਲੋ ਜੀ, ਡੋਰ ਟੂ ਡੋਰ ਕੁਲਬੀਰ ਸਿੰਘ ਜੀਰਾ ਜੀ ਦਾ ਆਉਣ, ਧੰਨਵਾਦ।
ਚਲੋ ਜੀ, ਚਲੋ ਜੀ, ਚਲੋ।